ਹਰ ਤੁਲੇ ਆਨੇ।
ਬਹੁਤ ਬਿਨਾ ਬਹੁਤ ਬੇ ਸਿਆਣੇ।
ਭਗਤ ਕਰੋ ਹਰ ਮੀਤ।
ਨਿਰਭੈ ਹੋਏ ਤੁਮਾਰ ਅਤੀਤ।
ਤੁਮ ਰੱਖੋ ਮਨ ਮਾਹੇ।
ਹਰ ਜਨ ਕੇ ਕਿਲ ਵਿਖ ਜਾਏ।
ਆਪ ਕੋਬਰਾ ਨਾਮ
ਹਮ ਗੈਰ ਰਹਿਤ ਗਤ ਪਾਓ।
ਆਪ ਕੋ ਨਰ ਕੋ ਨਾਮ।
ਸਹਿ ਸਵਾਏ ਨਾਨਕ ਗੁਣ ਗਾਓ।
ਤੇਰੀ
ਜਿਨ ਚਾਹੇ ਹੋਵੇ ਬਿਨ ਪੈਰ।
ਚਿਤ ਬਸੈ ਸੁਖ ਨਾਲ।
ਆਪ ਗਿਆ ਸਭ ਨਾਮ ਸਮਾਲ।
ਸਿਆਣਪ ਸਗਲੀ ਮਨਾ।
ਸਾਸ ਰੰਗ ਪਾਵੇ ਸਚਨਾ।
ਜੀ ਸੰਚ ਕਰੋ ਵਿਵਹਾਰ।
ਜੀਵ ਕੁਦਰ ਜੈ ਜੈਕਾਰ।
ਨਿਰੰਤਰ ਏਕੋ ਦੇਖ।
ਕੋ ਨਾਨਕ ਜਾ ਕੇ ਮਸਤਕ ਲੇਖ।
ਏਕੋ ਜਪ ਏਕੋ ਸਾਲਾਹੇ।
ਏਕ ਸਿਮਰੋ ਏਕੋ ਮਨਾਏ।
ਏਕ ਗੁਣ ਗਾਓ ਅਨੰਤ।
ਮਨ ਤਨ ਜਾਪ ਏਕ ਭਗਵੰਤ।
ਏਕੋ ਏਕ ਕਰ ਆਪ।
ਪੂਰਨ ਪੂਰ ਪ੍ਰਭ ਵਿਆਪ।
ਧਾਰ ਏਕ ਤੇ ਭਏ।
ਏਕ ਰਾਸ ਪ੍ਰਾਸਤ ਗਏ ਮਨ ਤਨ ਅੰਤਰ ਏਕ ਪ੍ਰਭ।
ਧਰਤ ਮਾਹੇ ਆਕਾਸ ਪਿਆਲ ਬਨ ਤਿਨ ਪਰਬਤ ਹੈ ਬ੍ਰਹਮ ਜੈ। ਕੌਣ ਪਾਣੀ ਬਸੰਤ ਮਾਹੇ ਤਿਸ ਸਮਾਹੇ। ਵੇਦ ਪੁਰਾਨ ਸਿਮਰਤ ਮੈਂ ਦੇਖ ਸਸਿਆ ਸੂਰ ਨਖਤਰ ਮੈਂ ਏਕ ਬਾਰ। ਸਰਬ ਕਲਾ ਕਰ ਖੇਲੇ ਖੇਲ ਮੋਲ ਨ ਪਾਈਏ ਗੁਣ ਅਮੋਲ ਸਭ। ਗੁਰ ਪ੍ਰਸਾਦ ਪਰਮ ਕਾ ਨਾਸ ਨਾ ਸੰਤ ਜਨਾ ਕਾ ਪੇਖਣ ਸਭ ਬ੍ਰਹਮ। ਸੰਤ ਜਨਾ ਸੁਨਹਿ ਸਭ ਬਚਨ ਸਰਬ ਜਿਨ ਜਾਤਾ।
ਕਿਤਨੀ ਕਾਮ ਨ ਤੋਲ ਹਾਰੇ, ਜਿਤ ਹਰ ਬਿਸਰਾਏ। ਕਿਤਨੀ ਕਾਮ ਨ ਤੋਲ ਹਰ, ਜਿਤ ਹਰ ਬਿਸਰਾਏ। ਭਲੀ ਸੁਹਾਵੀ ਛਾਪਰੀ ਜਾ ਮੈਂ ਗੁਣ ਗਾਏ। ਭਲੀ ਸੁਹਾਵੀ ਛਾਪਰੀ ਜਾ ਮੈਂ ਗੁਣ ਗਾਏ। ਕਿਤਨੀ ਕਾਮ।
ਮਨਾ ਤੋਲ ਹਰੇ, ਜਿਤ ਹਰ ਬਿਸਰਾਏ। ਚਿਤ ਮਨਾ ਤੋਲ ਹਰੇ।
ਗਾਵੋ ਠਾਕੁਰ ਕੇ, ਰਸ ਰਸ ਗੁਣ ਗਾਵੋ ਠਾਕੁਰ ਕੇ, ਰਸ ਰਸ ਗੁਣ ਗਾਵੋ ਠਾਕੁਰ ਕੇ। ਮੋਰੇ ਹਿਰਦੈ ਬਸੋ ਗੋਪਾਲ, ਮੋਰੇ ਹਿਰਦੈ ਬਸੋ ਗੋਪਾਲ। ਰਸ ਰਸ ਗੁਣ ਗਾਵੋ ਠਾਕੁਰ ਕੇ, ਰਸ ਰਸ ਗੁਣ ਗਾਵੋ ਠਾਕੁਰ ਕੇ। ਗੋਪਾਲ, ਮੋਰੇ ਹਿਰਦੈ ਬਸੋ ਗੋਪਾਲ। ਕਿਰਪਾ ਕੀਜੈ, ਅਬ ਕਿਤ ਕਿਰਪਾ ਕੀਜੈ, ਅਬ ਕਿਤ ਕਿਰਪਾ ਕੀਜੈ। ਹਮ ਪਿਖਤ ਦੇਖਾਈ ਤੇਰੇ, ਪੂਨ ਜਪਤ ਹੈ ਦਾਤਾ। ਹਮ ਪਿਖਤ ਦੇਖਾਈ ਤੇਰੇ, ਪੂਨ ਜਪਤ ਹੈ ਦਾਤਾ। ਸੰਗ ਤੁਮਾਰੇ ਵਾਸਾ, ਸੰਗ ਤੁਮਾਰੇ ਵਾਸਾ। ਨਿਜ ਰੂਪ ਤੇ ਤੁਝ ਭਏ, ਤੁਝ ਭਏ ਹੈ ਗੰਗ ਸੁਗੰਧ ਨਿਵਾਸਾ, ਗੰਗ ਸੁਗੰਧ ਨਿਵਾਸਾ।
ਸਭ ਸੰਗਤ ਸਰਣ ਤੁਮਾਰੀ। ਉਪਕਾਰੀ ਹਮ ਔਗਣ ਤੁਮ ਉਪਕਾਰੀ, ਹਮ ਔਗਣ ਤੁਮ ਉਪਕਾਰੀ। ਮਾਧੋ ਮਾਧੋ ਸਭ ਸੰਗਤ ਸਰਣ ਤੁਮਾਰੀ।
ਕਾਲ ਸੁਖਰਾਜ ਤਾ ਕੋ ਬਿਘਨ ਨ ਕੋ ਲਾਗੈ, ਜਾ ਕੀ ਪ੍ਰਭ ਆਗੇ ਅਰਦਾਸ।
ਆਪੇ ਜਾਣੇ ਕਰੇ ਆਪ, ਆਪੇ ਆਣੇ ਰਾਸ, ਤਿਸ ਅੱਗੇ ਨਾਨਕ ਆਖੈ ਕੀਚੈ ਅਰਦਾਸ। ਅਰਦਾਸ ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਈ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੈ ਧਾਏ, ਸਭ ਥਾਈ ਹੋਈ ਸਹਾਇ। ਦਸਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈ ਹੋਈ ਸਹਾਇ। ਦਸਾਂ ਪਾਤਸ਼ਾਹੀਆਂ ਦੇ ਜੋਤ ਸਰੂਪ ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ, ਜੁਗੋ ਜੁਗ ਅਟਲ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ।
ਓੰਕਾਰ ਸਤਿਗੁਰ ਪ੍ਰਸਾਦ। ਇਹੋ ਧਨ ਅਖੁੱਟ ਨਾਨਕ ਖੁੱਟੈ ਨਾ ਜਾਏ। ਪੂਰੈ ਸਤਿਗੁਰ ਦੀਆ ਦਿਖਾਏ। ਆਪਣੇ ਸਤਿਗੁਰ ਕਉ ਸਦ ਬਲ ਜਾਈ। ਗੁਰ ਕਿਰਪਾ ਦੇ ਹਰ ਮਨ ਵਸਾਈ।
ਰੱਬ ਅਬਿਨਾਸੀ ਹਰ ਹਰ ਨਾਮ ਤੇ ਆਏ। ਮਿਲੇ ਸੁਆਮੀ ਪ੍ਰੀਤਮ ਆਪਣੇ ਘਰ ਮੰਦਰ ਸੁਖਦਾਈ, ਹਰ ਨਾਮ ਨਿਧਾਨ ਨਾਨਕ ਜਨ ਪਾਇਆ ਸਗਲੀ ਇੱਛ ਪੁਜਾਈ। ਸਤਿਗੁਰਾਂ ਨੇ ਬੜੀ ਪਰਿਵਾਰ ਤੇ ਆਪਣੀ ਅਪਾਰ ਅਪਾਰ ਕਿਰਪਾ ਕੀਤੀ, ਸੋਹਣੇ ਗ੍ਰਹਿ ਬਖਸ਼ਿਸ਼ ਕੀਤੇ ਹਨ। ਦਸ਼ਮੇਸ਼ ਵੈਲਫੇਅਰ ਸੁਸਾਇਟੀ ਵੱਲੋਂ, ਸੰਗਤਾਂ ਵੱਲੋਂ ਪਰਿਵਾਰ ਨੂੰ ਬਹੁਤ ਬਹੁਤ ਵਧਾਈਆਂ ਹੋਣ। ਮਹਾਰਾਜ ਕਿਰਪਾ ਕਰਨ। ਸਤਿਗੁਰਾਂ ਦੇ ਚਰਨ ਪਏ ਹਨ, ਗ੍ਰਹਿ ਵਿਖੇ ਸੰਗਤਾਂ ਦੇ ਚਰਨ ਪਏ ਹਨ। ਇਸੀ ਤਰ੍ਹਾਂ ਪਰਿਵਾਰ ਗੁਰੂ ਘਰ ਦੀ ਸੰਗਤਾਂ ਦੀ ਸੇਵਾ ਕਰਦੇ ਰਹਿਣ, ਮਹਾਰਾਜ ਕਿਰਪਾ ਕਰਨ। ਪਰਿਵਾਰ ਦਾ ਦਸ਼ਮੇਸ਼ ਵੈਲਫੇਅਰ ਸੁਸਾਇਟੀ ਵੱਲੋਂ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਸੇਵਾ ਦਾ ਮੌਕਾ ਬਖਸ਼ਾਈਆਂ ਸੰਗਤਾਂ ਦਾ ਵੀ ਪਰਿਵਾਰ ਵੱਲੋਂ, ਸੁਸਾਇਟੀ ਵੱਲੋਂ ਬਹੁਤ ਬਹੁਤ ਧੰਨਵਾਦ, ਨੇ ਦਰਸ਼ਨ ਦੇ ਕੇ ਨਵਾਜਿਆ ਹੈ। ਆਪ ਜੀ ਜਿਸ ਤਰ੍ਹਾਂ ਜਾਣਦੇ ਹੋ ਕਿ ਸੰਗਤਾਂ ਦਾ ਪਿਆਰ, ਸਤਿਗੁਰਾਂ ਦੀ ਬਖਸ਼ਿਸ਼ ਇੱਕ ਪਰਿਵਾਰ ਨੂੰ ਸਰਪਾਜ ਵੀ ਦਿੱਤੀ ਜਾਣੀ ਹੈ। ਪਰਿਵਾਰ ਦੇ ਜੋ ਮੁਖੀ ਹਨ, ਬੇਨਤੀ ਹੈ ਸਰਦਾਰ ਅਮਨਦੀਪ ਸਿੰਘ ਜੀ ਬੱਗਾ ਜੀ, ਮਹਾਰਾਜ ਦੀ ਹਜ਼ੂਰੀ ਜਾਓ, ਮੱਥਾ ਟੇਕ ਕੇ ਇਹ ਸਰਪਾਉ ਲੈਣ ਦੀ ਸੇਵਾ ਲਓ। ਇਹ ਸੇਵਾ ਨਿਭਾਉਣ ਲਈ ਇਸ ਸੁਸਾਇਟੀ ਦੇ ਜੋ ਮੁੱਖ ਸੇਵਾਦਾਰ ਪ੍ਰਧਾਨ ਜੀ ਹਨ, ਸਰਦਾਰ ਰਜਿੰਦਰ ਸਿੰਘ ਜੀ ਸਚਦੇਵਾ, ਇਹ ਸੇਵਾ ਕਰਨਗੇ। ਵਾਹਿਗੁਰੂ।
ਬੋਲੇ ਸੋ ਨਿਹਾਲ। ਸਾਧ ਸੰਗਤ ਜੀ, ਜੋ ਆਉਂਦੇ ਐਤਵਾਰ ਦੀਵਾਨ ਸਜਣੇ ਹਨ, ਜਿਸ ਦੇ ਵਿੱਚ ਸਮੇਂ ਵਿੱਚ ਤਬਦੀਲੀ ਕੀਤੀ ਗਈ ਹੈ ਹਰ ਸਾਲ ਦੀ ਤਰ੍ਹਾਂ।